ਇਹ ਅਮਰੀਕਾ ਰਹਿੰਦੇ ਆ ਤੇ ਹੁਣ ਇਹ ਬਾਹਰ ਨੇ। ਉਹਨਾਂ ਆਣ ਕੇ ਕੱਲ੍ਹ ਵੇਖਿਆ ਜੀ, ਆਹ ਬਾਰੀ ਉਹਨਾਂ ਨੇ ਕੱਟ ਕੇ ਤੇ ਅੰਦਰ ਚੋਰ ਵੜੇ ਆ ਔਰ ਏ ਤੋਂ ਲੈ ਕੇ ਜ਼ੈਡ ਤੱਕ ਕੋਈ ਸਮਾਨ ਨਹੀਂ ਛੱਡਿਆ। ਫਰਿੱਜਾਂ, ਪੇਟੀਆਂ, ਪੱਖੇ, ਜਿਹੜੇ ਤਾਰਾਂ ਨੇ, ਕੋਈ ਇਨਵੇਟਰ ਆ, ਬੈਟਰੀ, ਸਭ ਕੁਝ ਲੈ ਗਿਆ ਜੀ।
ਅਤੇ ਅਸੀਂ ਕੋਈ ਅੱਠੀ ਸੱਤੀ ਦਿਨੀ ਆਣ ਕੇ ਫੇਰਾ ਮਾਰ ਜਾਂਦੇ, ਚਾਬੀਆਂ ਸਾਡੇ ਕੋਲ ਆ। ਅਤੇ ਕੱਲ੍ਹ ਅਸੀਂ ਆਏ ਸਾਂ ਅਤੇ ਕੱਲ੍ਹ ਆਣ ਕੇ ਸਵੇਰੇ ਵੇਖਿਆ ਤਾਂ ਉਹ ਦਰਵਾਜ਼ਾ ਨਹੀਂ ਖੁੱਲ੍ਹਦਾ ਅਤੇ ਬਾਅਦ ਦੇ ਵਿੱਚ ਇੱਥੋਂ ਬਾਰੀ ਥੋੜ੍ਹੀ ਜਿਹੀ ਖੁੱਲ੍ਹੀ ਵੇਖੀ ਮਿਲੀ ਜੀ। ਉਹ ਬਾਅਦ 'ਚੋਂ ਬਾਰੀ ਖੋਲ੍ਹੀ ਅਤੇ ਅੱਗੇ ਗਰਿੱਲ ਕੱਟੀ ਹੋਈ ਸੀ ਅਤੇ ਗਰਿੱਲ ਕੱਟ ਕੇ ਫਿਰ ਉਹ ਜਦੋਂ ਅਸੀਂ ਅੰਦਰ ਵੜ ਕੇ ਵੇਖਿਆ ਤਾਂ ਅੰਦਰੋਂ ਉਹਨਾਂ ਨੇ ਕੁੰਡਾ ਮਾਰਿਆ ਸੀ ਅਤੇ ਸਾਰਾ ਸਮਾਨ ਚੋਰ ਲੈ ਗਏ ਆ ਜੀ। ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ, ਉਹਨਾਂ ਨੇ ਬਿਲਕੁਲ ਬੇਫਿਕਰ ਹੋ ਕੇ ਕੰਮ ਕੀਤਾ ਜੇ।
ਇਹ ਬਾਹਰਲਾ ਦੇਸ਼ ਅਮਰੀਕਾ 'ਚ ਰਹਿੰਦੇ ਆ। ਇਹਨਾਂ ਦੇ ਘਰ ਚੋਰੀ ਹੋਈ ਆ, ਜਾ ਕੇ ਮੌਕਾ ਵੇਖਿਆ ਗਿਆ ਆ, ਚੋਰੀ ਹੋਈ ਆ ਜੀ। ਤੇ ਬਸ ਇਹ ਇਹ ਵੀ ਚੋਰਾਂ ਦੀ ਭਾਲ ਜਾਰੀ ਆ।
ਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ, ਪਿੰਡ ਰਿਆੜ ਜੀ।
ਪਿੰਡ?
ਇਹ ਜਿੱਥੇ ਜਿਹੜੇ ਆ ਖਲੋਤੇ, ਇਹ ਜਸਵੰਤ ਸਿੰਘ ਦਾ ਘਰ ਹੈ ਜੀ, ਪੁੱਤਰ ਸਰਦਾਰ ਸੁਰਜੀਤ ਸਿੰਘ ਜੀ।
ਕੀ ਮਾਮਲਾ ਹੋਇਆ?
ਇਹ ਅਮਰੀਕਾ ਰਹਿੰਦੇ ਆ ਤੇ ਹੁਣ ਇਹ ਬਾਹਰ ਨੇ। ਕੱਲ੍ਹ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਸਨ ਸੂਪੀਆਂ ਜੀ। ਉਹਨਾਂ ਦੇ ਕੁੜਮਾਂ ਵੱਲੋਂ ਇੱਧਰ ਉਹਨਾਂ ਦਾ ਵੱਡਾ ਬੇਟਾ ਵਿਆਹਿਆ ਤੇ ਉਹਨਾਂ ਦਾ ਸਾਲਾ ਸਾਹਿਬ ਇੱਥੇ ਆਏ, ਉਹਨਾਂ ਆਣ ਕੇ ਕੱਲ੍ਹ ਵੇਖਿਆ ਜੀ। ਆਹ ਬਾਰੀ ਉਹਨਾਂ ਨੇ ਕੱਟ ਕੇ ਤੇ ਅੰਦਰ ਚੋਰ ਵੜੇ ਆ ਔਰ ਏ ਤੋਂ ਲੈ ਕੇ ਜ਼ੈਡ ਤੱਕ ਕੋਈ ਸਮਾਨ ਨਹੀਂ ਛੱਡਿਆ। ਫਰਿੱਜਾਂ, ਪੇਟੀਆਂ, ਪੱਖੇ, ਜਿਹੜੇ ਤਾਰਾਂ ਨੇ, ਕੋਈ ਇਨਵੇਟਰ ਆ, ਬੈਟਰੀ, ਸਭ ਕੁਝ ਲੈ ਗਿਆ ਜੀ। ਇਹ ਕੱਲ੍ਹ ਦਾ ਵਾ, ਕੱਲ੍ਹ ਅਸੀਂ ਵੇਖਿਆ ਜੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋਇਆ ਹੋਊਗਾ?
ਇਹ ਟੋਟਲ ਨੁਕਸਾਨ ਕੋਈ ਢਾਈ ਤਿੰਨ ਲੱਖ ਰੁਪਏ ਦਾ ਜੀ।
ਕੋਈ ਦਰਖਾਸਤ ਦਿੱਤੀ ਥਾਣੇ?
ਹਾਂ, ਦਿੱਤੀ ਹੈ ਦਰਖਾਸਤ ਥਾਣੇ ਜੀ। ਹੁਣ ਮੌਕਾ ਵੀ ਵੇਖ ਕੇ ਗਿਆ ਜੀ ਥਾਣੇਦਾਰ ਸਾਹਿਬ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਇਨਸਾਫ ਦੀ ਜੀ, ਕਿ ਸਾਨੂੰ ਇਨਸਾਫ ਮਿਲੇ ਤੇ ਚੋਰ ਲੱਭਣ ਤੇ ਜਿਹੜਾ ਇਹ ਪਤਾ ਲੱਗੇ ਵੀ ਕੀ ਗੱਲ ਹੈ।
ਕੋਈ ਸ-
ਤੀਜੀ ਵਾਰ ਦਾ ਸਾਡੇ ਪਿੰਡ 'ਚ ਹੀ ਹੋ ਗਈ ਹੈ। ਪਹਿਲੋਂ ਮੇਰੀ ਆ ਮਗਰ ਹਵੇਲੀ ਹੈ ਜੀ, ਉੱਥੇ ਡੀਪੂ ਦੀ ਕਣਕ ਸੀ ਤੇ ਉਹ ਕਣਕ ਬਾਹਰ ਉਹ ਕੱਢ ਕੇ ਲੈ ਗਏ ਹਨ।
ਜੀ। ਕੋਈ ਸੀਸੀਟੀਵੀ ਵਗੈਰਾ ਨਹੀਂ ਲਾਗੇ ਪਾਸੇ ਲੱਗੇ ਘਰਾਂ 'ਚ?
ਨਹੀਂ, ਹੁਣ ਇੱਥੇ ਕੋਈ ਨਹੀਂ ਲੱਗੇ। ਇੱਕ ਲੱਗੇ ਆ ਜੀ ਉੱਧਰ ਸਾਹਮਣੇ ਮਨਜੀਤ ਸਿੰਘ ਦੇ। ਉਹਨਾਂ ਨੂੰ ਆਖਣ ਡਿਆ ਵਿਖਾਓ ਵਿਖਾਓ, ਹੁਣ ਵੇਖ ਜੇ ਉਹਨਾਂ ਵਿਖਾ ਤੇ ਫਿਰ ਪਤਾ ਲੱਗੂ ਜੀ।
ਹਾਂਜੀ ਭਾਜੀ, ਕੀ ਨਾਂ ਆਪਣਾ?
ਮੇਰਾ ਨਾਮ ਮੁਖਵਿੰਦਰ ਸਿੰਘ ਹੈ ਜੀ, ਮੇਰਾ ਪਿੰਡ ਸੂਫੀਆਂ ਜੀ ਅਤੇ ਇੱਥੇ ਮੇਰੀ ਸਿਸਟਰ ਵਿਆਹੀ ਹੈ ਇਹਨਾਂ ਦੇ ਘਰ। ਅਤੇ ਅਸੀਂ ਕੋਈ ਅੱਠੀ ਸੱਤੀ ਦਿਨੀ ਆਣ ਕੇ ਫੇਰਾ ਮਾਰ ਜਾਂਦੇ, ਚਾਬੀਆਂ ਸਾਡੇ ਕੋਲ ਆ। ਅਤੇ ਕੱਲ੍ਹ ਅਸੀਂ ਆਏ ਸਾਂ ਅਤੇ ਕੱਲ੍ਹ ਆਣ ਕੇ ਸਵੇਰੇ ਵੇਖਿਆ ਤਾਂ ਉਹ ਦਰਵਾਜ਼ਾ ਨਹੀਂ ਖੁੱਲ੍ਹਦਾ ਅਤੇ ਬਾਅਦ ਦੇ ਵਿੱਚ ਇੱਥੋਂ ਬਾਰੀ ਥੋੜ੍ਹੀ ਜਿਹੀ ਖੁੱਲ੍ਹੀ ਵੇਖੀ ਮਿਲੀ ਜੀ। ਉਹ ਬਾਅਦ 'ਚੋਂ ਬਾਰੀ ਖੋਲ੍ਹੀ ਅਤੇ ਅੱਗੇ ਗਰਿੱਲ ਕੱਟੀ ਹੋਈ ਸੀ ਅਤੇ ਗਰਿੱਲ ਕੱਟ ਕੇ ਫਿਰ ਉਹ ਜਦੋਂ ਅਸੀਂ ਅੰਦਰ ਵੜ ਕੇ ਵੇਖਿਆ ਤਾਂ ਅੰਦਰੋਂ ਉਹਨਾਂ ਨੇ ਕੁੰਡਾ ਮਾਰਿਆ ਸੀ ਅਤੇ ਸਾਰਾ ਸਮਾਨ ਚੋਰ ਲੈ ਗਏ ਆ ਜੀ। ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ, ਉਹਨਾਂ ਨੇ ਬਿਲਕੁਲ ਬੇਫਿਕਰ ਹੋ ਕੇ ਕੰਮ ਕੀਤਾ ਜੇ। ਪੱਖੇ, ਇਨਵੈਟਰ, ਸਿਲੰਡਰ, ਬਿਜਲੀ ਦੀਆਂ ਤਾਰਾਂ, ਬੋਰਡ, ਸਵਿੱਚ, ਹਰ ਇੱਕ ਚੀਜ਼ ਲੈ ਗਏ ਆ ਜੀ। ਅਤੇ ਉਹਨਾਂ ਦੇ ਹੌਸਲੇ ਬੁਲੰਦ ਆ ਅਤੇ ਉਹਨਾਂ 'ਤੇ ਕੋਈ ਨੱਥ ਪਾਈ ਜਾਵੇ ਜੀ।
ਕੋਈ ਸ਼ੱਕ ਹੈ ਕਿਸੇ ਤੇ?
ਨਹੀਂ, ਸ਼ੱਕ ਤਾਂ ਕਿਸੇ 'ਤੇ ਨਹੀਂ ਹੈ ਜੀ। ਸ਼ੱਕ ਇਸ ਤਰ੍ਹਾਂ ਨਹੀਂ, ਉਹ ਕੈਮਰੇ ਤੋਂ ਪਤਾ ਲੱਗ ਸਕਦਾ ਜੀ। ਕੈਮਰਾ ਉਹ ਤੋਂ ਖੁਲ੍ਹਾ ਕੇ ਵੇਖਿਆ ਜਾਵੇ ਅਤੇ ਉਹਨਾਂ ਤੋਂ ਪਤਾ ਲੱਗ ਸਕਦਾ ਕਿ ਕੌਣ ਆਇਆ, ਕਿਸ ਤਰ੍ਹਾਂ ਖੜ੍ਹਿਆ ਜੀ ਉਹਨਾਂ ਨੇ। ਅਤੇ ਹਾਂਜੀ, ਪੁਲਿਸ ਵਾਲੇ ਆਏ ਸੀ ਜੀ, ਹੁਣ ਮੌਕਾ ਵੇਖ ਕੇ ਗਏ ਆ।
police ਬੁਲਾਈ ਸੀ?
ਉਹ ਕਹਿੰਦੇ ਤੁਸੀਂ ਲਿਸਟ ਬਣਾ ਦਿਓ ਅਤੇ ਫਿਰ ਅਸੀਂ ਤਫਤੀਸ਼ ਕਰਦੇ ਹਾਂ ਜੀ।
ਹਾਂਜੀ ਸਰ, ਜਿਹੜਾ ਰਿਆੜ ਦਾ ਚੋਰੀ ਦਾ ਮਸਲਾ, ਕੀ ਘਟਨਾ ਹੈ?
ਘਟਨਾ ਜੀ ਇਹ ਹੈਗੇ ਆਪਣਾ ਦਵਿੰਦਰ ਸਿੰਘ ਪੁੱਤਰ ਜਸਵੰਤ ਸਿੰਘ, ਵਾਸੀ ਰਿਆੜ ਦੇ ਹਾਲ ਵਾਸੀ ਹੈਗੇ ਜੀ। ਇਹ ਬਾਹਰਲਾ ਦੇਸ਼ ਅਮਰੀਕਾ 'ਚ ਰਹਿੰਦੇ ਆ। ਇਹਨਾਂ ਦੇ ਘਰ ਚੋਰੀ ਹੋਈ ਆ, ਜਾ ਕੇ ਮੌਕਾ ਵੇਖਿਆ ਗਿਆ ਆ, ਚੋਰੀ ਹੋਈ ਆ ਜੀ। ਤੇ ਬਸ ਇਹ ਇਹ ਵੀ ਚੋਰਾਂ ਦੀ ਭਾਲ ਜਾਰੀ ਆ ਤੇ ਪਰਚਾ ਦੇ ਦੇਣ ਲੱਗੇ ਆ ਜੀ।